ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਪੂਰੇ ਵਰਲਡ ਦਾ। Thank you ਕਰਦਾ shoker technology man Germany ਤੋਂ ਆਪਣੇ ਸਬਸਕ੍ਰਾਈਬਰਾਂ ਦਾ ਸਾਰਿਆਂ ਦਾ। ਤੇ ਇੱਕ ਵੀਡੀਓ ਤੁਸੀਂ ਦੇਖੀ ਹੋਣੀ ਆ, ਅ, ਪਿੱਛੇ ਆਈ ਆ, ਕਾਫੀ ਵਾਇਰਲ ਹੋ ਰਹੀ ਆ। ਆਪਣੇ ਆਰਮੀ ਦੇ ਆਪਣੇ ਸਰਦਾਰ ਤੇ ਉਹਨਾਂ ਦਾ ਬੇਟਾ ਸੀ ਨਾਲ, ਤੇ ਕਰਨਲ ਸਾਹਿਬ ਕਿਤੇ ਆ ਰਹੇ ਸੀ ਤੇ ਉਹਨਾਂ ਨੇ ਗੱਡੀ ਰਸਤੇ ਵਿੱਚ ਲਾ ਕੇ ਤੇ ਚਲੋ ਕੋਈ ਢਾਬੇ ਉੱਤੇ ਬੈਠ ਕੇ ਖਾਣ ਪੀਣ ਲੱਗੇ ਸੀਗੇ, ਤੇ ਉੱਥੇ ਚਾਰ ਪੁਲਿਸ ਵਾਲੇ ਆ ਗਏ ਤੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ। ਤੇ ਉਹ ਕੱਢ ਕੇ ਆਪਣਾ ਕਾਰਡ ਵੀ ਦਿਖਾਲਦੇ ਆ ਵੀ ਅਸੀਂ ਆਰਮੀ ਦੇ ਵਿੱਚ, ਤੇ ਪੁਲਿਸ ਵਾਲੇ ਸੁਣਦੇ ਹੀ ਕੋਈ ਨਹੀਂ ਗੱਲਬਾਤ। ਤੇ ਚੌਂ ਜਾਣਿਆਂ ਨੇ ਉਹਨਾਂ ਨੂੰ ਕੁੱਟਿਆ ਤੇ ਉਹਨਾਂ ਦੇ ਬੇਟੇ ਨੂੰ ਵੀ ਕਾਫੀ ਸੱਟਾਂ ਮਾਰੀਆਂ ਪੁਲਿਸ ਵਾਲਿਆਂ ਨੇ। ਤੇ ਪੁਲਿਸ ਵਾਲੇ ਤੁਸੀਂ ਆਰਮੀ ਤੋਂ ਉੱਤੇ ਹੂੰ, ਉਹ ਸਰਦਾਰ ਦੀ ਤੁਸੀਂ ਰਸ- ਆਪ ਵੀ ਸਰਦਾਰ ਹੈ ਤੇ ਉਹ ਵੀ ਸਰਦਾਰ ਹੈ। ਦੇਖੋ, ਇਹਨਾਂ ਨੇ ਸਰਦਾਰ ਹੋ ਕੇ ਉਹਨਾਂ ਦੀ ਕੁੱਟਮਾਰ ਕੀਤੀ ਹੈ, ਉਹ ਵੀ ਆਰਮੀ ਦੇ ਕਰਨਲ ਹੋਣ ਦੇ ਨਾਤੇ, ਠੀਕ ਹੈ। ਤੇ ਆਹ ਪੁਲਿਸ ਵਾਲੇ ਤੁਸੀਂ ਆਰਮੀ ਤੋਂ ਉੱਤੇ ਆ, ਹੂੰ, ਤੁਸੀਂ ਸਾਲੇ ਥਾਂ ਥਾਂ ਰਿਸ਼ਵਤਾਂ ਮੰਗਦੇ ਫਿਰਦੇ ਹੋ, ਹੂੰ। ਉਹ ਆਪਣਾ ਆਰਮੀ ਦੇ ਅੱਜ ਤੱਕ ਨਸ਼ਾ ਪੀ ਕੇ ਡਿਊਟੀ ਨਹੀਂ ਦੇ ਰਹੇ ਹੈਂ, ਉਹਨਾਂ ਦੇ ਕਰਕੇ ਸਾਡਾ ਦੇਸ਼ ਬਚਿਆ ਆ, ਆਰਮੀ ਦੇ ਕਰਕੇ। ਜੇ ਤੁਹਾਡੇ ਵਰਗੇ ਹਨਾ ਘੂਸੇ ਸੋਚ ਦੇ ਆਰਮੀ 'ਚ ਲਾ ਦੇ, ਤੁਸੀਂ ਤਾਂ ਸਾਰੀਆਂ ਚੀਜ਼ਾਂ ਹੀ ਵੇਚ ਕੇ ਆ ਜਾਓਗੇ ਉਹਨਾਂ ਦੀਆਂ, ਹੂੰ, ਗੱਡੀਆਂ ਗੁੱਡੀਆਂ ਸਭ ਕੁਛ ਵੇਚ ਦੋਗੇ, ਹੂੰ। ਆਹ ਆਹ ਪੰਜਾਬ ਪੁਲਿਸ ਆਹ ਕੰਮ ਕਰਦੀ ਆ। ਦੇਖੋ ਜੀ, ਜਿਹੜੇ ਬੰਦੇ ਆਰਮੀ ਦੀ ਰਿਸਪੈਕਟ ਨਹੀਂ ਕਰ ਸਕਦੇ, ਸਰਦਾਰ ਸਾਹਿਬ ਦੀ ਰਿਸਪੈਕਟ ਨਹੀਂ ਕਰ ਸਕਦੇ ਸਰਦਾਰ ਹੋ ਕੇ, ਤੇ ਬਾਕੀ ਬੰਦਿਆਂ ਦੀ ਇਹ ਕਿੱਥੋਂ ਰਿਸਪੈਕਟ ਕਰ ਦੇਣਗੇ? ਹੂੰ। ਇਹ ਨਸ਼ੇੜੀ ਟਾਈਪ ਦੇ ਬੰਦੇ ਭਰਤੀ ਪਤਾ ਨਹੀਂ ਕਿੱਦਾਂ ਕਰ ਲੈਂਦੇ ਨੇ। ਥੋੜ੍ਹੇ ਥੋੜ੍ਹੇ ਇਹਨਾਂ ਦੇ ਪੁਆਇੰਟ ਹੁੰਦੇ ਨੇ, ਕਿੱਥੋਂ ਉੱਠ ਕੇ ਆ ਜਾਂਦੇ ਨੇ ਨੌਕਰੀ ਦੀ ਤਲਾਸ਼ ਦੇ ਵਿੱਚ ਤੇ ਇਹਨਾਂ ਨੂੰ ਭਰਤੀ ਕੀਤਾ ਜਾਂਦਾ ਆ। ਤੇ ਕੋਈ ਚੰਗਾ ਬੰਦਾ ਭਰਤੀ ਨਹੀਂ ਇਹਨਾਂ ਨੇ ਕਰਨਾ ਹੈਗਾ, ਸਾਰੇ ਕ੍ਰਿਮੀਨਲ ਹੀ ਭਰਤੀ ਕਰਦੇ ਨੇ। ਹੂੰ। ਉਹ ਕੋਈ ਐਸ ਐਸ ਪੀ ਆ, ਕੋਈ ਨਾਨਕ ਸਿੰਘ ਆਪਣੇ ਆਪ ਨੂੰ ਦੱਸਦਾ, ਉਹ ਕੇਸ ਨੂੰ ਦਬਾ ਰਿਹਾ। ਕੇਸ ਨੂੰ ਦਬਾਉਂਦਾ ਐਸ ਐਸ ਪੀ ਵੀ ਰਾਜੀਨਾਮਾ ਕੀਤਾ ਜਾਊਗਾ, ਵੀ ਤੂੰ ਆਪਣੇ ਬੰਦਿਆਂ ਤੇ ਕੇਸ ਨਾ ਪਾ, ਕਾਹਦਾ ਤੂੰ ਆਫੀਸਰ ਹੋ? ਡਿਫਾਲਟਰ ਬੰਦਾ ਤੂੰ ਐਸ ਐਸ ਪੀ, ਸਿਰੇ ਦਾ ਸਿਰੇ ਦਾ ਡਿਫਾਲਟਰ ਬੰਦਾ ਜਿਹੜਾ ਆਪਣਾ ਬੰ- ਆਪਣੇ ਬੰਦੇ ਬਚਾ ਰਿਹਾ ਹੋਵੇ। ਤੇ ਇਹੋ ਜਿਹੀ ਨੌਕਰੀ ਕਰਨ ਦਾ ਕੀ ਫਾਇਦਾ, ਅਸਤੀਫਾ ਦੇ ਕੇ ਘਰ ਬੈਠੋ ਤੁਸੀਂ, ਤੁਹਾਡੇ ਜ਼ਰੂਰਤ ਨਹੀਂ ਤੁਹਾਡੇ ਐਸ ਐਸ ਪੀਆਂ ਦੀ ਸਾਨੂੰ। ਕੋਈ ਬੰਦੇ ਮਾੜੇ ਮੋਟੇ ਹੋਣਗੇ ਪੁਲਿਸ ਵਿੱਚ ਚੰਗੇ, ਠੀਕ ਹੈ ਕਿ ਨਹੀਂ? ਮੈਨੂੰ ਤਾਂ ਲੱਗਦਾ ਹੈ ਹੀ ਕੋਈ ਨਹੀਂ ਗੇ ਹੈਗੇ। ਨਾਕੇ ਇਹਨਾਂ ਨੇ ਥਾਂ ਥਾਂ ਨਾਕੇ ਲਾਏ ਹੁੰਦੇ ਨੇ, ਸ਼ਾਮ ਨੂੰ ਨਾਕਾ ਲਾਉਣਾ ਸ਼ੁਰੂ ਕਰ ਦਿੰਦੇ ਨੇ ਤੇ ਹਜ਼ਾਰ ਰੁਪਈਆ, ਅੱਠ ਸੌ, ਨੌ ਸੌ ਰੁਪਇਆ ਮੰਗਦੇ ਨੇ ਲੋਕਾਂ ਦੇ ਕੋਲੋਂ, ਗਰੀਬ ਬੰਦਿਆਂ ਦੇ ਕੋਲੋਂ। ਹੂੰ।
ਤੇ ਨਾਕਾ ਤੁਸੀਂ ਲਾਉਣਾ, ਚਲੋ ਬੰਦੇ ਨੂੰ ਕਿਸੇ ਗੱਡੀ ਦਾ ਪਤਾ ਵੀ ਆਹ ਗੱਡੀ ਆ ਰਹੀ ਆ, ਅਸੀਂ ਇਹ ਗੱਡੀ ਦੀ ਚੈਕਿੰਗ ਕਰਨੀ, ਕੋਈ ਨਸ਼ੇ ਦੇ ਸਮਗਲਰ ਲੱਗਦੇ ਨੇ ਸਾਨੂੰ, ਉਹੀ ਗੱਡੀ ਨੂੰ ਚੈੱਕ ਕਰਦੇ ਨੇ ਬੰਦੇ ਜੇ ਤੇ ਸ਼ੱਕ ਹੋਵੇ। ਹਰੇਕ ਗੱਡੀ ਨੂੰ ਤੁਸੀਂ ਚੈੱਕ ਨਹੀਂ ਕਰ ਸਕਦੇ। ਸ਼ਾਮ ਵੇਲੇ ਤੁਹਾਨੂੰ ਆਹੀ ਕੰਮ ਹੈ, ਹੋਰ ਕੋਈ ਕੰਮ ਨਹੀਂ ਹੈਗਾ। ਗੱਡੀਆਂ ਦੇ ਕਾਗਜ਼ ਦਿਖਾ ਲਓ, ਚੈੱਕ ਕਰੋ, ਫਲਾਨਾ ਕਰੋ, ਪੈਸੇ ਦਿਓ, ਨਹੀਂ ਹੈਗੇ ਤਾਂ ਹੈਂ। ਉੱਤੋਂ ਤੁਹਾਡੀਆਂ ਇੰਨੀਆਂ ਇੰਨੀਆਂ ਤਨਖਾਹਾਂ ਆ, ਇੱਥੋਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਇੱਕ ਇੱਕ ਨਾਕੇ ਤੋਂ ਲੈ ਕੇ ਸ਼ਾਮ ਨੂੰ ਇਹ ਉੱਠਦੇ ਨੇ ਤੇ ਕਹਿੰਦੇ ਉੱਤੇ ਤੱਕ ਪੈਸੇ ਜਾਂਦੇ ਨੇ। ਹੂੰ ਤੇ ਉਹ ਐਸ ਐਸ ਪੀ ਇਹਨੂੰ ਬਚਾ ਰਿਹਾ, ਤੇ ਉਹਦੇ ਮੁੰਡਾ ਨਾਲ ਬੇਟਾ ਵੀ ਸੀ ਉਹਨਾਂ ਦਾ, ਉਹਦੇ ਸਾਹਮਣੇ ਇਹਨਾਂ ਨੇ ਕੁੱਟਮਾਰ ਕੀਤੀ ਹੈ। ਹਾਂ, ਕੋਈ ਬੇਟਾ ਕਿਹੜਾ ਆਪਣਾ ਬੇਟਾ ਜਿਹੜਾ ਉਹ ਸੋਚੂਗਾ ਵੀ ਮੇਰੇ ਫਾਦਰ ਸਾਹਿਬ ਦੀ ਇਹਨਾਂ ਨੇ ਕੁੱਟਮਾਰ ਕੀਤੀ ਹੈ, ਹੈਂ। ਤੇ ਜੇ ਉਹਨਾਂ ਕੋਲ ਅਸਲਾ ਉਸਲਾ ਹੁੰਦਾ, ਮੈਨੂੰ ਮੈਂ ਤੁਹਾਨੂੰ ਠੋਕ ਦੇਣਾ ਸੀ ਉਹਨਾਂ ਨੇ। ਤੇ ਮੋਹਰਿਓਂ ਕਰਕੇ ਆ ਕੇ ਕਹਿੰਦੇ ਅਸੀਂ ਐਨਕਾਊਂਟਰ ਕਰਕੇ ਆਏ ਹਾਂ, ਬਹਾਦਰ ਬੜੇ ਬੰਦੇ ਬਣੇ ਹੋ, ਐਨਕਾਊਂਟਰ ਕਰਕੇ ਆਏ ਹਾਂ, ਕਿਸੇ ਬੰਦੇ ਨੂੰ ਮਾਰ ਕੇ ਆਏ ਹਾਂ, ਇਹ ਵੀ ਦੱਸ ਰਹੇ ਨੇ। ਹੈਂ, ਉਹਨਾਂ ਦੀ ਗੱਡੀ ਉੱਤੇ ਪਲੇਟ ਲੱਗੀ ਹੋਈ, ਇਹਨੂੰ ਦੀਦੀ ਕੋਈ ਨਹੀਂ ਗੀ ਹੈਗੇ। ਤੇ ਇਹ ਬੰਦੇ ਐਨਕਾਊਂਟਰ ਕਰਕੇ ਧਮਕੀਆਂ ਦੇ ਰਹੇ ਨੇ, ਉਹਨਾਂ ਨੂੰ ਦੱਸ ਰਹੇ ਨੇ ਵੀ ਅਸੀਂ ਐਨਕਾਊਂਟਰ ਕਰਕੇ ਆਏ ਹਾਂ, ਤੁਹਾਡਾ ਵੀ ਕਹਿੰਦੇ ਕਰ ਦਿੱਤਾ ਜਾਊਗਾ। ਆਹ ਸੋਚ ਇਹਨਾਂ ਬੰਦਿਆਂ ਦੀ। ਇਹਨਾਂ ਬੰਦਿਆਂ ਦੇ ਉੱਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਆ, ਸਿੱਧੇ ਹੀ ਡਿਸਮਿਸ ਕੀਤੇ ਜਾਣੇ ਚਾਹੀਦੇ ਨੇ। ਐਸ ਪੀ ਜੇ ਦਾ ਹੁੰਦਾ ਸਹੀ ਤਾਂ ਇਹਨਾਂ ਨੂੰ ਸਿੱਧਾ ਹੀ ਸਸਪੈਂਡ ਕਰਦਾ। ਉਹ ਉਹਨਾਂ ਦਾ ਪੱਖ ਪੂਰ ਰਿਹਾ ਹੈਂ। ਇਹਨਾਂ ਦੀ ਸਾਨੂੰ ਕੋਈ ਜ਼ਰੂਰਤ ਹੈ ਇਹਨਾਂ ਬੰਦਿਆਂ ਦੀ? ਹੂੰ ਜੇ ਇੱਕ ਮਹਿਕਮਾ ਬਚਿਆ ਹੈ ਨਾ ਇੰਡੀਆ ਦੇ ਵਿੱਚ, ਉਹ ਸਿਰਫ ਆਰਮੀ ਦਾ ਬਚਿਆ ਆ, ਬਾਕੀ ਦਾ ਜਿੰਨੇ ਵੀ ਹੈਗੇ ਤੁਸੀਂ ਡਿਫਾਲਟਰ ਹੀ ਹੋ, ਹੈਂ, ਪੂਰੇ ਦੇ ਪੂਰੇ ਡਿਫਾਲਟਰ ਹੋ ਤੁਸੀਂ। ਉਹ ਕਦੇ ਰਿਸ਼ਵਤ ਨਹੀਂ ਲੈਂਦੇ ਬੰਦੇ ਆਰਮੀ ਦੇ, ਕਦੇ ਸੁਣਿਆ ਵੀ ਰਿਸ਼ਵਤ ਲੈਂਦੇ ਹੋਣਗੇ? ਹੂੰ ਕਦੇ ਰਿਸ਼ਵਤ ਨਹੀਂ ਲੈਂਦੇ, ਉਹਨਾਂ ਦੇ ਕਰਕੇ ਇੰਡੀਆ ਆ। ਹੂੰ ਤੇ ਤੁਸੀਂ ਥਾਂ ਥਾਂ ਰਿਸ਼ਵਤਾਂ ਲੈਂਦੇ ਨੇ, ਗੱਡੀਆਂ 'ਚ ਤੇਲ ਕੱਢ ਕੇ ਸਾਲੇ ਉਹ ਵੇਚ ਦਿੰਦੇ ਨੇ, ਢਾਬਿਆਂ ਵਾਲੇ ਮਾਲਕ ਨੂੰ ਰੋਟੀ ਦੇ ਪੈਸੇ ਨਹੀਂ ਤੁਸੀਂ ਦਿੰਦੇ, ਪੈਟਰੋਲ ਪੰਪ 'ਤੇ ਤੇਲ ਪਾਉਣਾ ਸੀ ਫਰੀ ਦਾ, ਹੂੰ ਤੁਰੇ ਜਾਂਦੇ ਬੰਦੇ ਦੀ ਜੇਬ 'ਚੋਂ ਪੈਸੇ ਤੁਸੀਂ ਕੱਢ ਲੈਂਦੇ ਆ। ਆਹ ਇਹਨਾਂ ਦੀ ਸੋਚ ਹੈ। ਹਾਂ, ਮੈਨੂੰ ਤਾਂ ਮੈਂ ਤਾਂ ਉਹ ਆਰਮੀ ਦਾ ਜਿਹੜਾ ਇਹਨਾਂ ਦੇ ਵੱਡੇ ਵੱਡੇ ਕਰਨਲ ਜਨਰਲ ਉਹ ਕਿੱਥੇ ਗਏ ਉਹ? ਹੂੰ ਉਹਨਾਂ ਨੂੰ ਕੋਈ ਪਤਾ ਹੀ ਨਹੀਂ ਲੱਗਿਆ ਇੱਥੇ ਐਡਾ ਹੰਗਾਮਾ ਹੋ ਗਿਆ। ਉਹ ਆਪਣੇ ਉੱਥੋਂ ਵਲੰਟੀਆਂ ਫੌਜ ਭੇਜਦੇ ਥੋੜ੍ਹੇ ਜਿਹਾ, ਇੱਥੇ ਆਉਂਦੀ ਪਤਾ ਲੱਗੇ ਜਦੋਂ ਤੁਸੀਂ ਦੇਸ਼ ਦੇ ਵਿੱਚ ਗਲਤ ਕੰਮ ਕਰਦੇ ਹੋ, ਸਰਦਾਰ ਬੰਦੇ ਦੀ ਰਿਸਪੈਕਟ ਨਹੀਂ ਕੀਤੀ ਹੈਗੇ।
ਤੇ ਰਿਸਪੈਕਟ ਫਿਰ ਤੁਹਾਡੀ ਵੀ ਨਹੀਂ ਹੋਣੀ ਚਾਹੀਦੀ। ਉੱਥੋਂ ਭੇਜਦੇ ਆਰਮੀ ਦੀ ਵਲੰਟੀਅਰ ਨੂੰ, ਇਹਨਾਂ ਦੇ ਸਾਲਿਆਂ ਦੇ ਕੱਪੜੇ ਲਹਾ ਕੇ ਹੈ ਨਾ ਨੰਗੇ ਕਰਕੇ, ਕੱਛਾ ਵੀ ਨਹੀਂ ਸੀ ਰਹਿਣ ਦੇਣਾ, ਨੰਗੇ ਕਰਕੇ ਛਿੱਤਰ ਪਰੇਡ ਹੋਣੀ ਚਾਹੀਦੀ ਸੀ ਤੇ ਉੱਥੇ ਨੂੰ ਲੈ ਜਾਣਾ ਸੀਗਾ ਆਪਣੇ ਜਲੰਧਰ ਕੈਂਪ ਦੇ ਵਿੱਚ ਜਿਹੜੇ ਤੁਹਾਡੇ ਹੈਗੇ ਨੇ। ਉੱਥੇ ਤਿੰਨ ਮਹੀਨੇ ਤੱਕ ਛੱਡਣਾ ਨਹੀਂ ਸੀ, ਉੱਥੇ ਸਜ਼ਾਵਾਂ ਇਹਨਾਂ ਨੂੰ ਦੇਣੀਆਂ ਸੀਗੀਆਂ ਤੇ ਬਾਅਦ 'ਚ ਕਰਨਾ ਸੀ ਇਹਨਾਂ ਨੂੰ ਸਸਪੈਂਡ, ਤੇ ਫੇਰ ਪਤਾ ਲੱਗਣਾ ਸੀਗਾ ਵੀ ਆਰਮੀ ਨਾਲ ਪੰਗਾ ਕਿੱਦਾਂ ਲਈਦਾ। ਉਹਨਾਂ ਦਾ ਹਜੇ ਪਤਾ ਨਹੀਂ ਕੋਈ ਬੰਦਾ ਪਹੁੰਚਿਆ ਹੀ ਕੋਈ ਨਹੀਂ ਵੀ ਸਾਡੇ ਕਰਨਲ ਨਾਲ ਇੱਦਾਂ ਹੋ ਗਈ ਆ, ਉਹ ਸਪਾਟਿਆਂ ਜਿਹਾਂ ਨੇ ਇੱਦਾਂ ਦਾ ਕੰਮ ਕਰ ਦਿੱਤਾ। ਹਾਂ, ਪਤਾ ਲੱਗਣਾ ਸੀਗਾ ਜਦੋਂ ਪੂਰੀ ਉੱਥੋਂ ਗਾਰਦ ਆਉਂਦੀ ਹੈਂ ਤੇ ਛਿੱਤਰ ਵਰਦਾ ਜਾਣਾ ਚਾਹੀਦਾ ਸੀ ਤੁਹਾਡੇ ਸਾਲੇ ਜੀਪਾਂ ਮਗਰ ਬੰਨ੍ਹ ਕੇ ਜਾਣੇ ਚਾਹੀਦੇ ਸੀਗੇ ਤੁਹਾਨੂੰ। ਇਹ ਸਾਲੇ ਬਦਮਾਸ਼ ਬਣੇ ਫਿਰਦੇ ਆਪਣੇ ਆਪ ਨੂੰ ਵੀ ਜਿੱਦਾਂ ਅੱਗੇ ਅਸੀਂ ਚੁਰਾਸੀ ਪਚਾਸੀ ਇਕਾਨਵੇਂ ਦੇ ਵਿੱਚ ਬੰਦਿਆਂ ਨੂੰ ਬ- ਗੱਡੀਆਂ ਮਗਰ ਬੰਨ੍ਹ ਬੰਨ੍ਹ ਕੇ ਘੜੀਸ ਘੜੀਸ ਕੇ ਮਾਰ ਦਿੱਤਾ। ਹਾਂ, ਇਹ ਉਹ ਹੀ ਸਮਝੀ ਬੈਠੇ ਆਪਣੇ ਆਪ ਨੂੰ ਵੀ ਬੜੇ ਬਹਾਦਰ ਤੁਸੀਂ ਬਣਦੇ, ਕਿਸੇ ਨਜਾਇਜ਼ ਬੰਦਾ ਮਾਰਨਾ, ਕਿਸੇ ਨਜਾਇਜ਼ ਕੇਸ ਪਾ ਕੇ ਹੈਂ ਗੋਲੀਆਂ ਮਾਰਨੀਆਂ, ਜੀਪਾਂ ਮਗਰ ਬੰਨ੍ਹ ਦਿੱਤਾ, ਇੱਦਾਂ ਕਰਦਾ। ਤੁਹਾਨੂੰ ਕੋਈ ਬੰਦਾ ਨਹੀਂ ਟੱਕਰਿਆ? ਜੇ ਕੋਈ ਖੱਦ ਦਿਮਾਗ ਵਾਲਾ ਟੱਕਰ ਗਿਆ ਨਾ, ਟੈਕਨੀਕਲ ਇੰਜੀਨੀਅਰ ਬੰਦਾ, ਤੇ ਤੁਹਾਨੂੰ ਨਾਕਿਆਂ ਦੇ ਉੱਤੇ ਭੈਣ ਚੋਦੋ ਜੇ ਤੁਸੀਂ ਖੜ੍ਹ ਗਏ ਹੋ ਤਾਂ ਫੇਰ ਗੱਲ ਕਰਿਓ, ਠੀਕ ਹੈ ਕਿ ਨਹੀਂ? ਨਾਕਿਆਂ ਤੋਂ ਤਾਂ ਥਾਣੇ ਦੇ ਵਿੱਚ ਡਿਊਟੀ ਨਹੀਂ ਦੇਣੀ ਹੈਗੀ, ਡਿਊਟੀ ਕਿੱਦਾਂ ਦੇਈਦੀ ਹੁੰਦੀ। ਤੁਹਾਨੂੰ ਇਹ ਵਰਦੀ ਤੋਂ ਨਫ਼ਰਤ ਡਰ ਲੱਗਣਾ ਸ਼ੁਰੂ ਹੋ ਜਾਣਾ ਬਈ ਤੁਸੀਂ ਇੱਥੇ ਰਾਫਲਾ ਪਾ ਲਈ, ਚਾਰ ਕੁ ਭੈਣ ਚੋਦ ਦੇ ਫੁੱਦੂ ਜਿਹਾ ਨਾਲ ਪੁਲਸੀਏ ਲਿਆ ਕੇ ਤੁਰ ਪਏ, ਨਾਕੇ ਲਾ ਲਏ, ਤੁਹਾਨੂੰ ਆਹੀ ਕੰਮ ਆਉਂਦਾ ਹੈ। ਹੁਣ ਫਿਰ ਤੁਹਾਡੇ ਪਏ ਖਿਲਾਰੇ ਹੈ ਨਾ ਕਿਤੇ ਨਾਕੇ ਦੇ ਉੱਤੇ, ਤੇ ਨਾ ਚੌਂ ਪਾਸੇ ਥਾਣੇ ਦੇ ਵਿੱਚ ਇੱਧਰ ਉੱਧਰ ਪੂਰਾ ਪਟਾਕਾ ਪਿਆ, ਤੇ ਤੁਸੀਂ ਤਨਖਾਹ ਲੈਣ ਵੀ ਨਹੀਂ ਪਹੁੰਚ ਉੱਥੇ ਜਾਣਾ। ਤੁਹਾਨੂੰ ਮੈਂ ਇੰਨਾ ਦੱਸ ਦਿੰਦਾ। ਉਹ ਬੰਦੇ ਚੰਗੇ ਆ ਸਾਡੇ ਸਾਰੇ ਪੰਜਾਬੀ ਚੰਗੇ ਨੇ, ਚਲੋ ਮਾੜੀ ਮੋਟੀ ਮਿਸ ਮਿਸਟੇਕ ਹੋ ਜਾਂਦੀ ਹੈ। ਇਹ ਥੋੜ੍ਹਾ ਤੁਸੀਂ ਧਮਕੀਆਂ ਦੇਵੋ, ਕੁੱਟੋ ਸੜਕਾਂ ਦੇ ਵਿੱਚ, ਗਾਲਾਂ ਕੱਢੋ, ਜਨਾਨੀ ਭੈਣ ਚੋ ਥਾਣੇ 'ਚ ਨਹੀਂ ਤੁਹਾਡੇ ਆ ਸਕਦੀ, ਉਹਨੂੰ ਭੈਣ 'ਚ ਦੇਖੀ ਜਾਂਦੇ ਗੌਰ ਦੇ ਨਾਲ ਜਿੱਦਾਂ ਕੋਈ ਸਾਲੀ ਜਨਾਨੀ ਜਾਂ ਬੰਦਾ ਹੀ ਨਹੀਂ ਦੇਖਿਆ ਹੁੰਦਾ। ਫਿਰ ਉਹਦੇ ਗੇੜੇ ਗੂੜੇ ਪਵਾ ਪੂ ਕੇ ਥਾਣੇ ਦੇ ਵਿੱਚ ਹੈ ਨਾ ਪੰਜ ਸੱਤ ਕਿਤੇ, ਫੇਰ ਕਿਤੇ ਮਾੜੀ ਮੋਟੀ ਸੁਣਵਾਈ ਕਰਦੇ, ਨਹੀਂ ਤਾਂ ਉਹ ਵੀ ਨਹੀਂ ਕੀ ਕਰਦੇ ਹੈਗੇ। ਉਹ ਵੀ ਇਕੱਲੇ ਮਿਲਣ ਦਾ ਟਾਈਮ ਸਾਲੇ ਦਿੰਦੇ ਆ ਮੇਰੇ ਆਹ ਜਿਹੜੇ ਬੈਠੇ ਹੁੰਦੇ ਲਾਹਣੀ ਵੀ ਤੂੰ ਇਕੱਲੀ ਮਿਲੀ ਕਦੇ ਢਾਬੇ ਹੋਟਲ ਦੇ ਵਿੱਚ ਆ ਜੀ ਉੱਥੇ, ਹੈਂ ਆਪਣੇ ਸਾਲੇ ਆਈਡੀਏ ਲਾਉਂਦੇ ਰਹਿੰਦੇ ਨੇ। ਆ ਆ ਇਹਨਾਂ ਨੂੰ ਪੁਲਿਸ ਵਾਲੇ ਆ ਕਹਿੰਦੇ ਨੇ। ਇਹਨਾਂ ਦੀਆਂ ਵਰਦੀਆਂ ਵੁਰਦੀਆਂ ਦੇਖੋ ਸਾਲੇ ਨੇ ਕਿੱਦਾਂ ਦੀਆਂ ਹੁੰਦੀਆਂ। ਇਹ ਪੁਲਿਸ ਦੀ ਸਾਨੂੰ ਜ਼ਰੂਰਤ ਹੀ ਕੋਈ ਨਹੀਂ ਕਿ ਉਹ ਉੱਤੇ ਇੱਕ ਭੰਡ ਜਿਹਾ ਬੈਠਾ ਭਗਵੰਤ ਮਾਨ, ਉਹ ਸਾਲੇ ਨੂੰ ਕੋਈ ਪਤਾ ਹੀ ਨਹੀਂ ਲੱਗਦਾ ਥੱਲੇ ਕੀ ਹੋ ਰਿਹਾ। ਹੈਂ, ਉਹ ਪੱਗ ਬੰਨ੍ਹਣ ਦਾ ਭਗਤ ਸਿੰਘ ਹੀ ਬਣਿਆ ਰਹਿੰਦਾ ਆਪਣੇ ਆਪ ਨੂੰ। ਤੇਰਾ ਥੋੜ੍ਹਾ ਹੀ ਟਾਈਮ ਰਹਿ ਗਿਆ ਮਿੱਤਰਾ। ਹੂੰ ਜੇ ਆ ਗਿਆ ਕਦੇ ਅਕਾਲੀ ਮਜੀਠੀਏ ਮਜੀਠੀਏ ਉਹਨੇ ਮੁੜ ਕੇ ਕਿਤੇ, ਤੇ ਤੇਰਾ ਹਾਲ ਇਹਨਾਂ ਨੇ ਬਹੁਤ ਬੁਰਾ ਕਰਨਾ। ਜਿਹੜਾ ਤੂੰ ਕਹਿੰਦਾ ਨਾ ਮਜੀਠੀਏ ਨੂੰ ਮੈਂ ਗਲ ਤੋਂ ਇੱਦਾਂ ਹੱਥ ਪਾ ਲਊਂਗਾ ਜਾਂ ਪਾ ਲਊਂਗਾ ਸੁਖਬੀਰ ਬਾਦਲ ਨੂੰ ਇੱਦਾਂ ਖਿੱਚ ਕੇ ਲੈ ਆਊਂਗਾ, ਤੂੰ ਤਾਂ ਖਿੱਚ ਕੇ ਲਿਆ ਨਹੀਂ ਸਕਦਾ, ਇਹਨਾਂ ਨੇ ਤੈਨੂੰ ਲਿਆਉਣਾ ਖਿੱਚ ਕੇ। ਤੇ ਤੇਰੀ ਭੰਡ ਪਾਉਣੀ ਤਾਂ ਜਿੰਨੇ ਪੈਸੇ ਤਾਂ ਬਣਾਏ ਉਹ ਸਾਰੇ ਕੱਢ ਲੈਣਾ, ਜਿਹੜੇ ਤੇਰੇ ਨਾਲ ਦੇ, ਕਿਸੇ ਨੇ ਤੇਰਾ ਸਾਥ ਨਹੀਂ ਦੇਣਾ ਹੈਗਾ। ਕੋਈ ਕੰਮ ਚੰਗੇ ਕਰ ਲੈ, ਕੋਈ ਇੱਕ ਵੀ ਕੰਮ ਦਿਖਾ ਦੇ ਚੰਗਾ। ਸਾਲਾ ਬਿਜਲੀ ਫ੍ਰੀ ਕਰਕੇ ਕੀ ਬਿਜਲੀ ਫ੍ਰੀ ਕੀਤੀ ਤਾਂ ਦੇਸ਼ ਨੂੰ ਘਾਟਾ ਪੈ ਰਿਹਾ। ਹੂੰ ਬਿਜਲੀ ਗੱਲ ਚੌਵੀ ਘੰਟੇ ਨਹੀਂ ਜਾਂਦੀ ਹੈਗੀ, ਇੱਥੇ ਪੰਜ ਛੇ ਵਜੇ ਤਾਂ ਸਾਡੀ ਬਿਜਲੀ ਦਿਹਾੜੀ ਦੇ ਵਿੱਚ ਮਾਂਡੇ ਦੇ ਵਿੱਚ ਜਾ ਰਹੀ ਹੈ। ਤੇ ਕਾਹਦੀ ਫ੍ਰੀ ਕੀਤੀ ਹੈ? ਲੋਕਾਂ ਨੇ ਸੋਲਰ ਲਵਾਏ, ਉਹਨਾਂ ਨਾਲ ਕੰਮ ਚੱਲ ਹੀ ਜਾਂਦੇ ਆ ਉਹਨਾਂ ਦਾ। ਤੇ ਤੂੰ ਬੜਕਾਂ ਮਾਰੀ ਜਾਣਾ, ਮੈਂ ਆਹ ਕੋ ਕਰਤਾ, ਆਹ ਕੋ ਕਰ ਦਿੱਤਾ। ਮੈਨੂੰ ਲੱਗਦਾ ਇੱਥੇ ਆਰਮੀ ਦਾ ਰਾਜ ਕਰਦੇ ਜੀ ਫੜ ਕੇ ਆ ਜਿੰਨੇ ਆਰਮੀ ਵਾਲੇ ਆ। ਮੈਂ ਤਾਂ ਇਹੀ ਰਿਕੁਐਸਟ ਕਰਦਾ ਜਿੰਨੇ ਵੀ ਮੇਰੇ ਸੱਜਣ ਬੈਲੀ ਹੈਗੇ ਨੇ, ਉਹ ਆਰਮੀ ਦਾ ਸਾਥ ਦਿਓ, ਉੱਥੇ ਧਰਨੇ ਦੇ ਵਿੱਚ ਬੈਠੋ ਜਾ ਕੇ, ਪਤਾ ਲੱਗੇ, ਠੀਕ ਹੈ, ਵੀ ਆਰਮੀ ਦੇ ਨਾਲ ਬਦਸਲੂਕੀ ਕਿੱਦਾਂ ਕੀਤੀ ਜਾਂਦੀ ਹੈ। ਆਰਮੀ ਨਾਲ ਬਦਸਲੂਕੀ ਕਰਦੇ ਤੇ ਬਾਕੀ ਦੇ ਬੰਦੇ ਨਾਲ, ਜਨਾਨੀ, ਬੱਚਿਆਂ, ਹੋਰ ਬੰਦੇ, ਉਹਨਾਂ ਨਾਲ ਕਿੱਦਾਂ ਕਰਦੇ ਹੋਵੋਗੇ ਤੁਸੀਂ? ਹੂੰ ਉਹਨਾਂ ਦਾ ਸਾਥ ਦਿਓ, ਜਦ ਤੇ ਕਰੋ ਪੂਰੇ ਸਸਪੈਂਡ ਆ। ਵਿੱਚ ਆ ਜਿਹੜਾ ਨਾਨਕ ਆਪਣੇ ਆਪ ਨੂੰ ਦੱਸਦਾ ਕੋਈ ਐਸ ਐਸ ਪੀ ਆ, ਤੇ ਨਾਂ ਕਿੱਦਾਂ ਦਾ? ਚਲੋ ਨਾਂ ਤਾਂ ਇਹ ਗੁਰੂਆਂ ਪੀਰਾਂ ਦੇ ਨਾਂ ਆ, ਤੇ ਉਹਨਾਂ ਦੀ ਵੀ ਇਹਨਾਂ ਨੂੰ ਸ਼ਰਮ ਹੈ ਨਹੀਂ ਗੀ ਇਹਨਾਂ ਨੂੰ, ਹੈਂ ਬਈ ਕਿੱਦਾਂ ਦੇ ਨਾਂ ਰੱਖਿਓ ਦੱਸੋ। ਇਹ ਗੁਰੂਆਂ ਪੀਰਾਂ ਨਾਂ ਆ, ਤੂੰ ਨਾਨਕ ਬਣਿਆ ਫਿਰਦਾ ਆਪਣੇ ਆਪ ਨੂੰ ਨਾਂ ਰਖਾ ਕੇ, ਹੈਂ। ਇਹਦੇ ਵੀ ਇਹ ਪਰਚਾ ਹੋਣਾ ਚਾਹੀਦਾ, ਇਹਨੂੰ ਪੂਰਾ ਸਸਪੈਂਡ ਕੀਤਾ ਹੋਣਾ ਚਾਹੀਦਾ। ਇਹਨਾਂ ਨੂੰ ਨੌਕਰੀ ਦਾ ਬੜਾ ਮਾਣ ਹੁੰਦਾ ਵੀ ਅਸੀਂ ਐਸ ਐਸ ਪੀ ਦਾ ਨੌਕਰੀ ਫਲਾਨਾ। ਤੁਹਾਡੇ ਵਰਗੇ ਨੌਕਰੀਆਂ ਸਾਲੇ ਫੁੱਦੂ ਬਾਹਰਲਾ ਬੰਦੇ, ਅਸੀਂ ਜਿੰਨੇ ਹੈਗੇ ਹਨ ਜ਼ੀਰੋ ਸਮਝਦੇ, ਅਸੀਂ ਸਮਝਦੇ ਕੁਛ ਨਹੀਂ ਹੈ ਕੌਣ ਹੋ ਤੁਸੀਂ। ਉਹਨਾਂ ਦਾ ਫੁੱਲ ਸਾਥ ਦਿਓ ਜਿੱਥੇ ਉਹਨਾਂ ਨੇ ਧਰਨਾ ਮਾਰਿਆ। ਜਿੰਨੇ ਆਰਮੀ ਦੇ ਬੰਦੇ ਰਿਟਾਇਰ ਹੋਰ ਜਿੰਨੇ ਹੋਰ ਆਲੇ ਦੁਆਲੇ ਬੰਦੇ ਇਕੱਠੇ ਹੋ ਕੇ ਉਹਨਾਂ ਦਾ ਸਾਥ ਦਿਓ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਹੱਦ ਹੋ ਗਈ ਗੱਲ ਵਾਲੀ ਯਾਰ, ਆਰਮੀ ਵਾਲੇ ਬੰਦਿਆਂ ਦੀ ਸੇਫ ਨਹੀਂ ਤੇ ਅਸੀਂ ਕਿੱਥੋਂ ਹੋਣਾ ਇਹਨਾਂ ਦੇ ਕੋਲੋਂ? ਸਾਨੂੰ ਇਹਨਾਂ ਤੋਂ ਨਿਆਂ ਮਿਲ ਸਕਦਾ ਕੋਈ ਨਾ ਕੋਈ? ਪੁਲਿਸ ਵਾਲਿਆਂ ਤੋਂ ਕੁਛ ਨਹੀਂ ਮਿਲਣਾ ਹੈਗਾ। ਹੁਣ ਇੱਕ ਲੇਡੀਜ਼ ਹੋਰ ਆ ਗਈ ਆ ਮੂਹਰੇ, ਉਹ ਕਹਿੰਦੀ ਮੇਰੇ ਪੇ ਨੂੰ ਤੇ ਮੇਰੇ ਦਾਦੇ ਨੂੰ ਨਾ ਪੁਲਿਸ ਵਾਲਿਆਂ ਨੇ ਮਾਰਿਆ, ਉਦੋਂ ਵੀ ਨਾਨਕ ਆ ਐਸ ਐਸ ਪੀ ਨਾਨਕ ਸੀਗਾ ਉੱਥੇ ਕਿਤੇ, ਮੇਰੇ ਸਾਹਮਣੇ ਕਹਿੰਦੀ ਕਤਲ ਕੀਤਾ, ਵੀਡੀਓ ਮੇਰੇ ਕੋਲ ਪਈ ਹੈ। ਪੁਲਿਸ ਵਾਲੇ ਨੇ ਮਾਰਿਆ ਉਹਨੂੰ ਤੇ ਫਿਰ ਰਾਜੀਨਾਮਾ ਤੇ ਦਬਾਅ ਪਾਇਆ ਵੀ ਰਾਜੀਨਾਮਾ ਕਰੋ ਤੁਸੀਂ। ਆਹ ਬੰਦੇ ਆਹ ਕੰਮ ਕਰਦੇ ਨੇ। ਚਲੋ ਹੋਰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, thank you ਕਰਦਾ ਜਿੰਨੇ ਬੰਦੇ ਆ, ਤਹਿ ਦਿਲ ਤੋਂ ਧੰਨਵਾਦੀ ਆ। ਸ਼ੋਕਰ ਟੈਕਨੋਲੋਜੀ ਮੈਨ, ਜਿੱਥੇ ਧਰਨਾ ਲਾਇਆ ਆਰਮੀ ਦਾ ਫੁੱਲ ਸਾਥ ਦਿਓ ਇਹਨਾਂ ਦਾ, ਠੀਕ ਹੈ ਕਿ ਨਹੀਂ? ਇਹੋ ਦਰਿੰਦੇ ਸਾਨੂੰ ਚਾਹੀਦੇ ਨਹੀਂ ਹੈਗੇ, ਸ਼ਰਾਬੀ ਲਾਹਣੀ, ਇਹਨਾਂ ਦੀ ਜ਼ਰੂਰਤ ਕੋਈ ਨਹੀਂ ਹੈਗੀ। Okay, bye bye.